ਸਤਨਾਮ ਸ਼੍ਰੀ ਵਾਹਿਗੁਰੂ। ਆਉਂਦੇ ਜਾਂਦੇ ਰੱਖੀ ਪ੍ਰਮਾਤਮਾ, ਚੜ੍ਹਦੀ ਕਲਾ ਚ ਰੱਖੀ, ਤੰਦਰੁਸਤੀਆਂ ਬਖਸ਼ੀ। ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦਿਨ ਅੱਜ ਬੁੱਧਵਾਰ ਇੱਕੀ ਜਨਵਰੀ ਦੋ ਹਜ਼ਾਰ ਛੱਬੀ, ਤੇ ਸਵਾਗਤ ਕਰਦੇ ਹਾਂ ਜੀ ਆਪਾਂ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਪਿਛਲੀਆਂ ਵੀਡੀਓਆਂ ਨੂੰ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਆ, ਰਿਣੀ ਆ। ਤੇ ਕੀ ਮਾਹੌਲ ਲੋਟ ਹੈ ਭਾਈ, ਦਿਖਾਉਣੇ ਆ ਤੁਹਾਨੂੰ ਅੱਜ ਦਾ ਆਪਾਂ ਕੀ ਕੰਮ ਕਾਰ ਕਰਦੇ ਹਾਂ ਤੇ ਕਿਵੇਂ ਰਹਿੰਦਾ ਅੱਜ ਦਾ ਆਪਣਾ ਦਿਨ। ਕਾਰਾਂ ਗੱਡੀਆਂ ਭਾਈ ਸਾਰੀਆਂ ਇੱਥੇ ਬਾਹਰ ਹੀ ਲੱਗਦੀਆਂ, ਤੇ ਕੋਈ ਭਾਵੇਂ ਘਰ ਦੇ ਅੰਦਰ ਲਾ ਲੇ। ਤੇ ਕੁੱਲ ਮਿਲਾ ਕੇ ਬਾਕੀ ਭਾਈ ਸਾਰੀਆਂ ਪਾਰਕਿੰਗਾਂ ਬਾਹਰ ਹੀ ਬਣੀਆਂ ਹੋਈਆਂ। ਤੇ ਗੱਡੀਆਂ ਭਾਈ ਉੱਚੇ ਮਾਡਲ ਦੀਆਂ ਵੀ ਨੇ ਤੇ ਨੀਵੇਂ ਮਾਡਲ ਵਾਲੀਆਂ ਵੀ, ਸਾਰੇ ਬੰਦੇ ਭਾਈ ਦੇਖਣ ਨੂੰ ਮਿਲ ਜਾਣਗੀਆਂ। ਪੁਰਾਣੀਆਂ ਗੱਡੀਆਂ ਵੀ ਬਹੁਤ ਆ ਤੇ ਨਵੀਆਂ ਤਾਂ ਭਾਈ ਬੇਹਿਸਾਬੇ ਕੰਮ ਹੈ। ਤੇ ਭਾਈ ਸਾਧਨ ਦੀ ਗੱਲ ਕਰੀਏ ਜੇ, ਸਾਧਨ ਇੰਡੀਆ ਨਾਲੋਂ ਇੱਥੇ ਜ਼ਿਆਦਾ ਹੈ, ਆਪਣੇ ਭਾਰਤ ਨਾਲੋਂ। ਹਰੇਕ ਬੰਦਾ ਆਪਣੀ ਸਾਧਨ ਉੱਤੇ ਜਾਣਾ ਪਸੰਦ ਕਰਦਾ ਇੱਥੇ, ਤੇ ਇਸ ਕਰਕੇ ਭਾਈ ਰਸ਼ ਵੀ ਵੱਧ ਹੈ ਤੇ ਸੜਕਾਂ ਵੀ ਭਾਈ ਇੱਥੇ ਵੱਡੀਆਂ ਵੱਡੀਆਂ। ਤੇ ਤੇ ਜਿੱਦਾਂ ਭਾਈ ਆਪਾਂ ਨੂੰ ਕੰਮ ਤੋਂ ਥੋੜ੍ਹੀ ਜਿਹੀ ਵੇਲ ਹੋਈ ਤੇ ਬਾਹਰਲਾ ਖੂਬਸੂਰਤ ਨਜ਼ਾਰਾ ਤੁਹਾਨੂੰ ਲਾਜ਼ਮੀ ਦਿਖਾ ਕੇ ਲਿਆਵਾਂਗੇ। ਤੇ ਵੱਧਦੇ ਹਾਂ ਭਾਈ ਆਪਾਂ ਆਪਣੇ ਕੰਮ ਵੱਲ ਨੂੰ। ਤੇ ਉਹ ਸਾਹਮਣੇ ਭਾਈ ਅੱਗੇ ਤੁਸੀਂ ਦੇਖ ਰਹੇ ਹੋ, ਉਹ ਸਾਹਮਣੇ ਆਈ ਹਾਈਵੇ ਹੈ, ਵੱਡਾ ਹਾਈਵੇ। ਤੇ ਉਹ ਸਿੱਧਾ ਭਾਈ ਗਾਹਾਂ ਕੁਆਲਾਲੰਪੁਰ ਨਿਕਲ ਜਾਂਦਾ ਤੇ ਆਪਾਂ ਲਾਉਣੇ ਆਪਣੇ ਸਾਈਕਲ ਨੂੰ ਜਿੰਦਾ। ਤੜਕੇ ਤੜਕੇ ਐਦਾਂ ਭਾਈ ਰਸ਼ ਪਿਆ ਹੁੰਦਾ ਇੱਥੇ, ਤੇ ਲੋਰੀਆਂ ਸਾਰੀਆਂ ਇਕੱਠੀਆਂ ਆ ਜਾਂਦੀਆਂ ਗੱਡੀਆਂ ਆਪਣੀਆਂ। ਗੱਡੀਆਂ ਦੇ ਸਾਰੇ ਨੰਬਰ ਇੱਕੋ ਜਿਹੇ, ਇੱਧਰ ਵੀ ਤੇ ਉੱਧਰ ਵੀ। ਮੋਰਨਿੰਗ ਮਾ, ਓਕੇ ਆ। ਤੇ ਇੱਕ ਕੰਟੇਨਰ ਭਾਈ ਖਾਲੀ ਕਰਤਾ ਆਪਣੇ ਚੋਬਰਾਂ ਨੇ ਬਰਕੋਲੀ ਦਾ। ਤੇ ਇੱਧਰ ਨਵਾਂ ਕੰਟੇਨਰ ਆਇਆ ਹੋਇਆ ਤੇ ਥੋੜ੍ਹੀ ਜਿਹੀ ਘੱਟ ਦੀ ਉਧਰੋਂ ਲਾਉਣੇ ਆ। ਤੇ ਇੱਧਰ ਭਾਈ ਮਿੱਤਰ ਪਿਆਰੇ ਆਪਣੇ ਸਮਾਨ ਲਾਈ ਜਾਂਦੇ ਆ। ਇਹਨਾਂ 'ਚ ਭਾਈ ਪਾਲਕ ਹੁੰਦੀ ਹੈ, ਛੋਟੀ ਪਾਲਕ, ਵੱਡੀ ਪਾਲਕ, ਤੇ ਐਦਾਂ ਭਾਈ ਵਾਹਵਾ ਸਮਾਨ ਮਿਕਸ ਜਿਹਾ ਆਉਂਦਾ। ਤੇ ਐਂ ਗੋਤਿਆਂ 'ਚ ਭਾਈ ਪੈਕਿੰਗ ਕਰ ਕਰ ਆਉਂਦੇ ਪੰਜ ਪੰਜ ਕਿਲੋ ਦੇ ਗੋਤੇ। ਤੇ ਹੁਣ ਆਪਾਂ ਆਹ ਕੰਟੇਨਰ ਖੋਲਾਂਗੇ ਆਪਦਾ ਤੇ ਬਰਕੋਲੀ ਦਾ ਇਹ। ਤੇ ਇੱਧਰ ਭਾਈ ਦੂਜੀ ਕੰਪਨੀ ਵਾਲੇ ਬਾਈ ਐਸ ਵਾਲੇ ਆਪਦਾ ਭਾਈ ਆਹ ਹਾਲੈਂਡ ਤਾਰੀ ਜਾਂਦੇ ਆ।
ਇਹਨਾਂ ਨੇ ਭਾਈ ਅੰਦਰ ਆਪਦਾ ਸਾਂਭ ਕੇ ਰੱਖਣਾ ਇਹ ਸਮਾਨ। ਤੇ ਇੱਧਰ ਭਾਈ ਆਰਡਰ ਡੇਢ ਸੌ ਦਾ ਸੀ ਤੇ ਆਪਣੀ ਨਿਬੜੀ ਇਹ ਚੋਂ ਇੱਕ ਸੌ ਬੱਤੀ, ਕੱਲ੍ਹ ਬੈਲੈਂਸ ਰਹਿੰਦਾ ਸੀ ਆਪਣਾ ਇੱਕ ਸੌ ਬੱਤੀ। ਤੇ ਹੁਣ ਉਹ ਦੂਜਾ ਕੰਟੇਨਰ ਖੋਲ੍ਹ ਕੇ ਤੇ ਉਹ ਭਾਈ ਪੂਰੀ ਕਰਾ ਦਿਆਂਗੇ ਡੇਢ ਸੌ ਆਪਦਾ ਆਰਡਰ। ਤੇ ਐਦਾਂ ਦੀ ਭਾਈ ਇਹ ਕੋਈ ਗੱਲਬਾਤ। ਤੇ ਸੂਰਜ ਭਾਈ ਸਾਹਿਬ ਤੇ ਕੱਲ੍ਹ ਕੰਮ ਬਾਈ ਜ਼ਿਆਦੇ ਸੀ ਤੇ ਆਈਸ ਬਾਕਸ ਆਪਣਾ ਸਾਰਾ ਵਿਹਲਾ ਹੋ ਗਿਆ, ਥੋੜ੍ਹਾ ਜਿਹਾ ਸਮਾਨ ਰਹਿ ਗਿਆ। ਤੇ ਇੱਧਰ ਭਾਈ ਸੰਤਰੇ, ਲੈਮਨ ਤੇ ਆਦਾ, ਇਹ ਚੀਜ਼ਾਂ ਹੀ ਰਹਿ ਗਈਆਂ ਸਾਡੇ ਕੋਲ। ਤੇ ਅੱਜ ਦੇਖੋ ਭਾਈ ਉੱਧਰੋਂ ਕੀ ਕੁਛ ਉਤਰ ਕੇ ਆਉਂਦਾ ਤੇ ਕਿੰਨਾ ਕੁ ਸਮਾਨ ਆਉਂਦਾ, ਕੀ ਹਿਸਾਬ ਕਿਤਾਬ ਆ। ਤੇ ਜੇ ਖਾਲੀ ਹੋਵੇ ਭਾਈ ਸਾਨੂੰ ਵੀ ਸੌਖਾ ਸਮਾਨ ਕੱਢਣਾ ਵਾੜਨਾ ਸੌਖਾ, ਤੇ ਨਹੀਂ ਬਾਹਲੇ ਭਾਂਤਾ ਸਮਾਨ ਹੋ ਜਾਂਦਾ। ਤੇ ਕਈ ਵਾਰੀ ਭਾਈ ਆਹ ਸੰਤਰਿਆਂ ਦਾ ਵੀ ਅੱਡੋ ਅੱਡ ਸਾਈਜ਼ ਆ ਤੇ ਉਹਦੇ ਉੱਤੇ ਐਂ ਭਾਈ ਰਾਇਪੇ ਮਾਰ ਕੇ ਲਿਖਿਆ ਹੁੰਦਾ ਇਹ ਐਕਸਐਲ ਸਾਈਜ਼ ਆ ਤੇ ਦੋ ਸੌ ਅੱਠ ਗੋਤਾ। ਤੇ ਇਹ ਭਾਈ ਮੁੰਡੇ ਆਪਣੇ ਲਿਖ ਕੇ ਭੇਜਦੇ ਆ ਉੱਧਰੋਂ। ਤੇ ਤੇ ਲੈਮਨਾਂ ਦਾ ਵੀ ਅੱਡੋ ਅੱਡ ਫਰਕ ਆ, ਕਿਸੇ 'ਚ ਸੌ ਪੀਸ ਆ, ਕਿਸੇ 'ਚ ਅਠਾਸੀ ਆ, ਕਿਸੇ 'ਚ ਇੱਕ ਸੌ ਤੇਰਾਂ, ਕਿਸੇ 'ਚ ਇੱਕ ਸੌ ਪੱਚੀ। ਤੇ ਜੇ ਸਾਨੂੰ ਹੁਣ ਜੇ ਇੱਕ ਸੌ ਪੱਚੀ ਵਾਲਾ ਪਿੱਛੇ ਰੱਖਿਆ ਹੋਇਆ ਤੇ ਸਾਨੂੰ ਕੱ- ਪਿੱਛੋਂ ਕੱਢਣੀ ਪੈ ਜੇ ਤੇ ਆਹ ਸਾਰੀਆਂ ਬੀਸੀਆਂ ਚੱਕ ਕੇ ਸਾਈਡ ਤੇ, ਤੇ ਫੇਰ ਭਾਈ ਪਿੱਛੋਂ ਆਪਾਂ ਨੂੰ ਕੱਢਣਾ ਪੈਂਦਾ ਸਾਰਾ ਸਮਾਨ। ਤੇ ਐਦਾਂ ਦੀ ਗੱਲਬਾਤ ਆ। ਜੇ ਭਾਈ ਇਹ ਖਾਲੀ ਹੋਵੇ ਤੇ ਸਾਨੂੰ ਸੌਖਾ, ਅਸੀਂ ਆਪਦਾ ਲਹਿਦਾ ਲਹਿਦਾ ਸਮਾਨ ਲਾ ਦਈਦਾ। ਤੇ ਸਮਾਨ ਜ਼ਿਆਦਾ ਹੈ ਤੇ ਆਈਸ ਬਾਕਸ ਆਪਣਾ ਛੋਟਾ ਹੈ। ਛੋਟਾ ਕਿਉਂ ਹੈ? ਤੇ ਕੰਮ ਆਹ ਦਿਨਾਂ ਜਾ ਕੇ ਬਹੁਤ ਵਧਿਆ ਪਿਛਲੇ ਚਾਰ ਪੰਜ ਮਹੀਨਿਆਂ ਦਾ। ਤੇ ਕੰਟੇਨਰ ਆਪਣੇ ਉੱਧਰ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕੰਟੇਨਰ ਉਤਰਦੇ ਆ। ਸ਼ਾਇਦ ਅੱਜ ਹੋ ਸਕੇ ਆਪਾਂ ਉੱਧਰਲਾ ਮਾਹੌਲ ਤੁਹਾਨੂੰ ਦਿਖਾਈਏ, ਜੇ ਕੰਮ ਘੱਟ ਹੋਇਆ ਤਾਂ ਆਪਾਂ ਉੱਧਰ ਇੱਕ ਗੇੜਾ ਦੇ ਆਵਾਂਗੇ, ਥੋੜ੍ਹਾ ਜਿਹਾ ਸੀਨ ਲੈ ਆਵਾਂਗੇ। ਤੇ ਬਾਕੀ ਦੇਖਦੇ ਹਾਂ ਅੱਜ ਦੀ ਗੱਲਬਾਤ ਅੱਗੇ ਲੋਟ ਆ ਮਾਹੌਲ। ਆਈਸ ਬਾਕਸ ਵਾਲਾ ਕੰਮ ਵੀ ਭਾਈ ਉੱਧਰ ਬੌਸ ਨੇ ਛੇੜਨਾ ਹਜੇ। ਤੇ ਆਫਿਸ ਜਾਂ ਤਾਂ ਭਾਈ ਉੱਧਰ ਵਗ ਗਿਆ, ਆਪਣੇ ਅੱਧਰੇ ਅੱਧੇ ਆਫਿਸ ਮੈਂਬਰ ਆ ਉੱਧਰ ਬੈਠਣ ਲੱਗ ਗਏ ਤੇ ਅੱਧੇ ਕੁ ਇੱਧਰ ਆ ਕੇ ਭਾਈ ਆਪਦਾ ਬਿੱਲ ਬੁੱਲ ਜੇ ਖੋਲੀ ਜਾਂਦੇ ਆ ਤੇ ਹਿਸਾਬ ਕਿਤਾਬ ਜਿਹਾ ਰੱਖੀ ਜਾਂਦੇ ਆ। ਇੱਦਾਂ ਦੀ ਭਾਈ ਗੱਲਬਾਤ ਆ। ਤੇ ਛੋਟੇ ਆਲੂ ਭਾਈ, ਇਹਨਾਂ ਦੇ ਪਰੌਂਠੇ ਬਹੁਤ ਵਧੀਆ ਬਣਦੇ ਆ ਬਾਲ ਕੇ। ਆਈਸ ਬਾਕਸ ਭਾਈ ਆਪਣਾ ਖਾਲੀ ਪਿਆ ਉਧਰ, ਤੇ ਉਧਰਲੇ ਪਾਸੋਂ ਭਾਈ ਆਦਾ ਆਦਾ ਆਉਣ ਲੱਗ ਗਿਆ ਆਦਾ। ਇਹ ਭਾਈ ਉਧਰ ਆ ਕੜਾਈ ਲੋਰੀ ਚੜ ਤੇ ਆਦਾ ਆਉਣ ਲੱਗ ਗਿਆ ਤੇ ਆਦਾ ਸਾਰਾ ਹੁਣ ਭਾਈ ਆਈਸ ਬਾਕਸ ਚ ਰੱਖਦੇ ਆ ਤੇ ਪਰਲੀ ਕੰਪਨੀ ਚ ਆਈ ਹੈ ਲੋਰੀ। ਸਮਾਂ ਭਾਈ ਸਾਢੇ ਤਿੰਨ ਦਾ ਮੌਸਮ ਭਾਈ ਬੇਈਮਾਨ ਖਰਾਬ ਹੋ ਰਿਹਾ, ਬੱਦਲਵਾਈ ਪੂਰੀ ਆ ਤੇ ਮੀਂਹ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜੇ। ਤੇ ਇਸੇ ਕਰਕੇ ਇੱਥੇ ਅੱਜ ਆਪਾਂ ਸਮਾਨ ਰੱਖਿਆ ਹੀ ਨਹੀਂ, ਤੇ ਕਿਉਂਕਿ ਇੱਥੇ ਸ਼ੈੱਡ ਹੈ ਨਹੀਂਗਾ ਤੇ ਜਦੋਂ ਮੀਂਹ ਆ ਜੇ ਫਿਰ ਬਹੁਤ ਦਿੱਕਤ ਆਉਂਦੀ ਆ। ਤੇ ਆਪਦਾ ਅੱਜ ਦਾ ਸਮਾਨ ਆਪਾਂ ਸਾਰਾ ਪਿੱਛੇ ਹੀ ਰੱਖ ਲੈਣਾ। ਤੇ ਬਾਕੀ ਬਾਈ ਇੱਧਰ ਆਪਣੇ ਬਾਈ ਕੁਲਵੰਤ, ਇਹ ਆਪਦਾ ਬਾਈ ਕੰਟੇਨਰ ਲਾ ਕੇ ਅੰਦਰ ਰੱਖੀ ਜਾਂਦੇ ਆ। ਤੇ ਅੱਜ ਫੋਗਲੀ ਆਪਣੀ ਇਹਨਾਂ ਦੇ ਕੋਲੇ ਆ ਤੇ ਇਹਨਾਂ ਵਾਲੀ ਫੋਗਲੀ ਖਰਾਬ ਹੋਈ। ਤੇ ਇੱਧਰੋਂ ਬਾਈ ਆਪਣਾ ਡਰਾਈਵਰ ਵੀ ਪਹੁੰਚ ਗਿਆ ਤੇ ਚੜਾਉਣੇ ਇਹਨੂੰ ਸਮਾਨ ਤੇ ਤੋਰਦੇ ਆ। ਕੰਮ ਪੂਰਾ ਬਾਈ ਮਾਰੋ ਮਾਰ ਚੱਲ ਰਿਹਾ। ਕੰਟੇਨਰ ਆਇਆ ਆਪਣੇ ਕੋਲ ਸੈਲਰੀ ਦਾ ਤੇ ਹੁਣੇ ਹੁਣੇ ਨਵਾਂ ਕੰਟੇਨਰ ਖੋਲ੍ਹਿਆ ਹੈਗਾ। ਤੇ ਜਦੋਂ ਬਾਈ ਕੰਟੇਨਰ ਖੋਲ੍ਹਦੇ ਆ, ਕਈ ਵਾਰੀ ਗੋਤੇ ਅੱਗੇ ਨੂੰ ਝੁਕੇ ਹੁੰਦੇ ਆ ਤੇ ਇੱਕ ਗੇਟ ਖੋਲ੍ਹ ਕੇ ਇਦੋਂ ਮੁੜ ਕੇ ਕੰਮ ਚਲਾਉਣਾ ਪੈਂਦਾ ਤੇ ਨਹੀਂ ਗੋਤੇ ਸਾਰੇ ਇੱਕ ਪਾਸੇ ਨੂੰ ਆ ਜਾਂਦੇ। ਕਈ ਵਾਰੀ ਆਹ ਥੱਲੋਂ ਗੋਤੇ ਝੁਕ ਜਾਂਦੇ ਆ, ਵਜਨ ਵਾਹਵਾ ਹੋ ਜਾਂਦਾ ਤੇ ਇਦਾਂ ਦੀਆਂ ਗੱਲਾਂ ਭਾਈ ਧਿਆਨ ਰੱਖਣਾ ਪੈਂਦਾ। ਤੇ ਪਹਿਲਾਂ ਵੀ ਆਪਾਂ ਦੱਸਿਆ ਸੀ ਭਾਈ ਸੈਲਰੀ ਕਹਿੰਦੇ ਇਹਨੂੰ ਤੇ ਇਹਦਾ ਸੂਪ ਸਾਪ ਬਣਦਾ।
ਕਾਹਦੇ ਵਾਸਤੇ ਬਣਦੀ?
ਕਾਹਦੇ ਵਾਸਤੇ ਹੁੰਦੀ ਆ ਮਾਮਾ ਜੀ ਇਹ?
ਇਹ ਸੂਪ ਦੇ ਵਿੱਚ ਪੈਂਦੀ ਹੈ, ਜਿਵੇਂ ਬੱਕਰੇ ਦਾ ਸੂਪ, ਛੋਲਿਆਂ ਦਾ ਸੂਪ, ਠੀਕ ਹੈ, ਮੁਰਗੇ ਦਾ ਸੂਪ, ਕਿਸੇ ਵੀ ਚੀਜ਼ ਦਾ ਸੂਪ ਹੈ ਉਹਦੇ ਵਿੱਚ ਪੈਂਦੀ ਹੈ।
ਸੂਪ 'ਚ? ਹਾਂ, ਠੀਕ ਹੈ ਗੱਲ।
ਮੰਨ ਕੇ ਚੱਲ ਇਹ ਧਨੀਏ ਤਰ੍ਹਾਂ ਕੰਮ ਕਰਦੀ ਹੈ, ਧਨੀਏ ਨਾਲ।
ਹੁੰਦੀ ਇਹ ਕੌੜੀ ਜੀ ਹੈ ਨਾ ਮਾਮਾ?
ਨਹੀਂ ਨਹੀਂ ਕੌੜੀ ਨਹੀਂ, ਇਹ ਫਲੇਵਰ ਬਣਾਉਂਦੀ ਹੈ ਵਧੀਆ ਪੂਰਾ।
ਹਾਂ, ਵਧੀਆ।
ਹਾਂ ਤੇ ਵਧੀਆ ਹੁੰਦੀ ਹੈ ਜੀ, ਕੋਈ ਗੱਲ।
ਇਹ ਸੂਪ 'ਚ ਪੈਂਦੀ ਹੈ।
ਤੇ ਆਹ ਕੁਛ ਗੱਲਬਾਤ ਜੀ ਹੁੰਦੀ ਹੈ ਭਾਈ ਇਹਦੀ।
ਆਹ ਹੈ ਬਾਈ, ਧਨੀਆ ਦਾ ਪੱਕ ਗਿਆ, ਮੰਨ ਆ ਬਣ ਗਿਆ।
ਠੀਕ ਹੈ ਗੱਲ।
ਸਮੈਲ ਧਨੀਏ ਵਰਗੀ ਹੈ ਜੀ।
ਸਮੈਲ ਆਉਂਦੀ ਵਧੀਆ।
ਆਪਣੀ ਗੱਡੀ ਆ ਗਈ ਵੱਡੀ, ਹੁਣ ਤੇ ਸਮਾਨ ਲੈ
ਤੇ ਭਾਈ ਸਮਾਨ ਇਹਦਾ ਲੱਗਿਆ ਪਿਆ ਤੇ ਆਹ ਆ ਗਈ ਗੱਡੀ ਤੇ ਹੁਣ ਚੜਾਉਣੇ ਆਪਾਂ ਆਪਣਾ ਸਮਾਨ ਇਹਦੇ। ਮੌਸਮ ਪੂਰਾ ਬੇਈਮਾਨ ਤੇ ਮੀਂਹ ਆਊ ਆਊ ਕਰੀ ਜਾਂਦਾ ਭਾਈ ਤੇ ਐ ਨਹੀਂ ਪਤਾ ਕਿਹੜੇ ਵੇਲੇ ਉਤਰ ਜੇ ਤੇ ਬੱਦਲਵਾਈ ਪੂਰੀ ਆ, ਪੂਰਾ ਮੌਸਮ ਖਰਾਬ ਆ। ਤੇ ਆਪਾਂ ਨੂੰ ਆਇਆਂ ਨੂੰ ਇੱਥੇ ਅੱਠ ਦਿਨ ਹੋ ਗਏ ਤੇ ਅੱਠ ਦਿਨਾਂ 'ਚ ਭਾਈ ਹਜੇ ਤਾਈਂ ਤਾਂ ਬਰਸਾਤ ਨਹੀਂ ਹੋਈ ਤੇ ਜਦੋਂ ਹੋਈ ਤੇ ਤੁਹਾਨੂੰ ਲਾਜ਼ਮੀ ਕਲਿੱਪ ਰਿਕਾਰਡ ਕਰਕੇ ਦਿਖਾਵਾਂਗੇ। ਤੇ ਭਾਈ ਪੂਰਾ ਭਾਰੀ ਮੀਂਹ ਆਉਂਦਾ ਜਦੋਂ ਵੀ ਆਉਂਦਾ ਤੇ ਕੰਮ ਭਾਈ ਆਪਣਾ ਚੱਲੀ ਜਾਂਦਾ ਤੇ ਕੰਮ ਭਾਈ ਜੋਰੋ ਜੋਰ ਚੱਲੀ ਜਾਂਦਾ, ਮੁੰਡੇ ਲਾਈ ਜਾਂਦੇ ਐ ਪੈਟ ਭਾਈ। ਤੇ ਆਪਾਂ ਹਾਂ ਤੇ ਅੰਕਲ ਭਾਈ ਆਪਣਾ ਠੀਕ ਸੰਗਦਾ ਹੋਇਆ, ਸ਼ਰਮਾਉਂਦਾ ਹੋਇਆ।
Cepatlah. Hanya lambat ni.
ਆਪਾਂ ਅੰਕਲ
Mau buat cepat-cepatlah kita hantar. Kita mau pergi kilang baru hantar barang balik.
ਤੇ ਹੁਣ ਜਿਹੜੇ ਸ਼ਖਸ ਨੂੰ ਆਪਾਂ ਮਿਲਾਉਣ ਜਾ ਰਹੇ ਹਾਂ, ਇਹ ਬਾਈ ਕਿੰਦਾ ਪਿੰਡ ਦੱਸ ਕਿੰਦੇ ਕਿਹੜਾ
ਮੇਰਾ ਪਿੰਡ ਬਈ ਥੰਮਣ ਵਾਲਾ, ਜ਼ਿਲ੍ਹਾ ਮੋਗਾ।
ਹੈ? ਉੱਚੀ ਬੋਲ ਬੜਾ।
ਥੰਮਣ ਵਾਲਾ ਪਿੰਡ, ਜ਼ਿਲ੍ਹਾ ਮੋਗਾ।
ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ?
ਇੱਥੇ ਆਏ ਨੂੰ ਬਈ ਮੈਨੂੰ ਸਾਲ ਹੋ ਚੱਲਿਆ ਗਾ।
ਸਾਲ ਹੋ ਚੱਲਿਆ।
ਹਾਂਜੀ।
ਪਹਿਲਾਂ ਕਿੱਥੇ ਕੰਮ ਕਰਦਾ ਹੁੰਦਾ ਸੀ?
ਪਹਿਲਾਂ ਬਈ ਮੈਂ ਹਿੱਪ ਹੋਏ 'ਚ ਲੱਗਾ ਸੀਗਾ, ਪੰਜ ਮਹੀਨੇ ਲਾਏ ਤੇ ਦੋ ਮਹੀਨੇ ਲਾਏ ਮੈਂ ਇੱਧਰ ਮਾਰਕੀਟ 'ਚ, ਆਪਣੀ ਜਿਹੜੀ ਦੂਜੀ ਕੰਪਨੀ ਆ ਬੌਸ ਹੋਣਾ ਦੀ, ਦੋ ਮਹੀਨੇ ਉੱਧਰ ਲਾਏ ਆ, ਨਾਈਟ ਡਿਊਟੀ ਕਰਦਾ ਸੀਗਾ।
ਇਹ ਪੋਜਾ। ਅੱਛਾ, ਹਾਂ, ਅੱਛਾ।
ਤੇ ਬਾਅਦ 'ਚ ਹੁਣ ਮੈਂ ਇੱਥੇ ਆਇਆ ਗਾ ਬਈ।
ਇੱਥੇ ਕਿੰਨਾ ਟਾਈਮ ਹੋ ਗਿਆ?
ਇੱਥੇ ਮੈਨੂੰ ਹੋ ਗਏ ਆ ਚਾਰ ਪੰਜ ਮਹੀਨੇ ਹੋ ਚੱਲੇ ਆ।
ਕਿਵੇਂ ਦਾ ਮਾਹੌਲ ਲੱਗਦਾ?
ਮਾਹੌਲ ਬਈ ਪੂਰਾ ਵਧੀਆ ਇੱਥੇ, ਘੈਂਟ ਆ, ਨਜ਼ਾਰੇ ਆ।
ਹਾਂ, ਘਰ ਵਾਲੀ ਫੀਲਿੰਗ ਆਉਂਦੀ ਆ?
ਘਰ ਵਾਲੀ ਪੂਰੀ।
ਭਾਈਚਾਰਾ ਵਧੀਆ ਸਾਰਿਆਂ ਨਾਲ?
ਵਧੀਆ ਵਧੀਆ ਬਈ, ਸਾਰੇ ਵਧੀਆ ਬੰਦੇ ਆਪਣੇ ਪੰਜਾਬੀ ਬੰਦੇ ਆ ਕੰਪਨੀ ਸਾਰੇ, ਪੂਰਾ ਵਧੀਆ ਘੈਂਟ ਆ, ਸਾਰੇ ਵਧੀਆ ਮਿਲਦੇ ਵਰਤਦੇ ਆ।
ਠੀਕ ਹੈ।
ਕੋਈ ਨੀ ਗਾ ਵੀ ਕੋਈ ਐ ਨੀ ਭੇਦ ਭਾਵ ਜਿਹਾ ਨੀ ਕਰਦੇ ਗੇ। ਵਧੀਆ ਬੰਦੇ ਆ ਸਾਰੇ, ਘੈਂਟ ਆ। ਬਾਕੀ ਜਿਹੜੇ ਸੁਪਰਵਾਈਜ਼ਰ ਆਪਣੇ, ਉਹ ਵੀ ਸਾਰੇ ਬੰਦੇ ਵਧੀਆ ਹੈਗੇ ਬਾਈ।
ਅੱਛਾ,
ਹਾਂਜੀ।
ਚਲੋ ਚੰਗੀ ਗੱਲ ਹੈ ਬਈ। ਇੰਨੀ ਕੁ ਆ ਗੱਲਬਾਤ ਤੇ ਕੰਮ ਆਪਣਾ ਭਾਈ ਲਗਭਗ ਨਿਬੜਨ ਵਾਲੀ ਹੈ ਤੇ ਥੋੜਾ ਮੋਟਾ ਰਹਿੰਦਾ ਹੈ ਤੇ ਨਿਬੇੜੀ ਜਾਂਦੇ ਆ ਤੇ ਲੋਟ ਆ ਬਾਈ ਮਾਹੌਲ। ਭਰਿਆ ਕੰਟੇਨਰ ਇਧਰਲੇ ਪਾਸੇ ਛੱਡ ਗਿਆ ਆ ਹਰੇ ਰੰਗ ਵਾਲਾ, ਤੇ ਇਧਰ ਖਾਲੀ ਕੰਟੇਨਰ ਲੈ ਕੇ ਜਾਂਦਾ।
ਤੇ ਜਗ੍ਹਾ ਭਾਈ ਇਹ ਪੂਰੀ ਸੂਰੀ ਆ, ਜਦੋਂ ਆਏ ਇੱਧਰ ਸਮਾਨ ਵਾਲੇ ਪੈਲਟ ਪਏ ਹੋਣ ਤੇ ਉਹ ਪਾਸੇ ਕਰਨੇ ਪੈਂਦੇ ਆ। ਭਾਈ ਹੁਣ ਆਪਦਾ ਇਹ ਚੈੱਕ ਚੁੱਕ ਕਰੂਗਾ ਸਾਰਾ ਵੀ ਸਹੀ ਆ, ਨੰਬਰ ਨੰਬਰ ਪਲੇਟਾਂ ਜਿਹੀਆਂ ਵੀ ਬਦਲਦੇ ਹੁੰਦੇ ਇਹਨਾਂ ਦੀਆਂ, ਕਰਕੇ ਲੋਟ ਵਾਟ ਭਾਈ ਤੇ ਆਪਦਾ ਇਹ ਪਾਊਗਾ ਚੱਲ। ਆਪਣਾ ਰਾਤ ਵਾਲਾ ਕਸਟਮਰ ਵੀ ਪਹੁੰਚ ਗਿਆ। ਟਾਈਮ ਅੱਜ ਵਾਹਵਾ ਹੀ ਹੋ ਗਿਆ, ਪੌਣੇ ਗਿਆਰਾਂ ਹੋ ਗਏ। ਤੇ ਇਹਦਾ ਸਮਾਨ ਬਾਈ ਸਟੈਂਡ ਬਾਏ ਆ, ਸਟੈਂਡ ਬਾਏ ਆ। ਤੇ ਗਿਆਰਾਂ ਪੈਲਟ ਨੇ ਅੱਜ ਇਹਦੇ, ਤੇ ਵੱਡੇ ਵੱਡੇ ਉੱਚੇ ਉੱਚੇ ਪੈਲਟ ਹੀ ਹੁੰਦੇ ਆ। ਤੇ ਵਧੀਆ ਮਿੱਤਰ ਆ ਭਾਈ, ਇਹ ਇੱਥੋਂ ਦੇ ਕਾਲੇ ਨੇ ਤੇ ਵਧੀਆ ਮਿੱਤਰਤਾ ਰੱਖਦੇ ਨੇ ਤੇ ਸੋਹਣਾ ਕੰਮਕਾਰ। ਤੇ ਮਿਲਾਉਣੇ ਆਪਾਂ ਇਹਨਾਂ ਨਾਲ ਤੇ ਭਾਈ ਆਪਾਂ ਨੂੰ ਪਹਿਲੀ ਵਾਰੀ ਮਿਲ ਰਿਹਾ ਅੱਠ ਦਿਨਾਂ ਬਾਅਦ।
ਹਾਂ ਵੀਡੀਓ ਦਾ।
ਹਾਂ ਯਾਰ, ਓਕੇ ਆ, ਬਾਏ ਆ,
ਹੋਲਾ।
ਓਕੇ ਆ, ਬਾਏ ਆ, ਬਾਏ ਲਾ, ਓਕੇ ਲਾ।
ਨਾ ਪਾਂਗਾ ਵੀਡੀਓ।
ਹਾਂ,
ਨਾ ਪਾਂਗਾ ਵੀਡੀਓ।
ਆੜਾ YouTube channel
YouTube.
ਤਾਲਾ। ਤੇ ਭਾਈ ਇਹ ਡਰਦੇ ਆ ਵੀ ਕੀ ਗੱਲ ਆ ਵੀ ਵੀਡੀਓ ਕਾਹਤੋਂ ਬਣਾਈ ਜਾਂਦੇ ਹੋ। ਤੇ ਇਦਾਂ ਮਾਹੌਲ ਆ ਭਾਈ, ਇਹ ਬਹੁਤ ਵੱਡੀ ਲੋਰੀ ਆ ਭਾਈ। ਤੇ ਗਿਣਵੇਂ ਚ ਅਠਾਰਾਂ ਪੈਲਟ ਬਣ ਜਾਂਦੇ ਆ ਜੇ ਆਪਾਂ ਵਧੀਆ ਇੱਕੋ ਜਿਹੇ ਪੈਲਟ ਹੋਣ, ਗੋਭੀ ਗੋਭੀ ਨਾ ਹੋਵੇ। ਤੇ ਭਾਈ ਐਂ ਇਦਾਂ ਦਾ ਕੋਈ ਮਾਹੌਲ ਆ, ਤੇ ਤੁਹਾਨੂੰ ਚੜਾਉਂਦੇ ਕਰਦੇ ਦਿਖਾਉਣੇ ਆ। ਆਪਣਾ ਰਾਤ ਵਾਲਾ ਕਸਟਮਰ ਵੀ ਪਹੁੰਚ ਗਿਆ। ਟਾਈਮ ਅੱਜ ਵਾਹਵਾ ਹੀ ਹੋ ਗਿਆ, ਪੌਣੇ ਗਿਆਰਾਂ ਹੋ ਗਏ। ਤੇ ਇਹਦਾ ਸਮਾਨ ਬਾਈ ਸਟੈਂਡ ਬਾਏ ਆ, ਸਟੈਂਡ ਬਾਏ ਆ। ਤੇ ਗਿਆਰਾਂ ਪੈਲਟ ਨੇ ਅੱਜ ਇਹਦੇ, ਤੇ ਵੱਡੇ ਵੱਡੇ ਉੱਚੇ ਉੱਚੇ ਪੈਲਟ ਹੀ ਹੁੰਦੇ ਆ। ਤੇ ਵਧੀਆ ਮਿੱਤਰ ਆ ਭਾਈ, ਇਹ ਇੱਥੋਂ ਦੇ ਕਾਲੇ ਨੇ ਤੇ ਵਧੀਆ ਮਿੱਤਰਤਾ ਰੱਖਦੇ ਨੇ ਤੇ ਸੋਹਣਾ ਕੰਮਕਾਰ। ਤੇ ਮਿਲਾਉਣੇ ਆਪਾਂ ਇਹਨਾਂ ਨਾਲ ਤੇ ਭਾਈ ਆਪਾਂ ਨੂੰ ਪਹਿਲੀ ਵਾਰੀ ਮਿਲ ਰਿਹਾ ਅੱਠ ਦਿਨਾਂ ਬਾਅਦ।
ਹਾਂ ਵੀਡੀਓ ਦਾ।
ਹਾਂ ਯਾਰ, ਓਕੇ ਆ, ਬਾਏ ਆ, ਓਕੇ ਆ, ਬਾਏ ਆ। ਤੇ ਗਿਣਵੇਂ ਭਾਈ ਇਹ 'ਚ ਅਠਾਰਾਂ ਪੈਲਟ ਚੜ੍ਹ ਜਾਂਦੇ ਨੇ। ਤੇ ਸਾਰਿਆਂ ਨਾਲੋਂ ਪਹਿਲਾਂ ਭਾਈ ਜੈਕ ਚੜਾਉਣਗੇ, ਤੇ ਜੈਕ ਚੜਾ ਕੇ ਤੇ ਇਹ ਤੋਂ ਬਾਅਦ 'ਚੋਂ ਆਪਦਾ ਆਪਦਾ ਭਾਈ ਪੈਲਟ ਧਰ ਦੇਣਗੇ ਇੱਦਾਂ। ਤੇ ਇਹ ਜੈਕ ਨਾਲ ਗਾਂਹ ਕਰੀ ਜਾਣਗੇ ਭਾਈ ਪੈਲਟ, ਤੇ ਐਂ ਕਰਕੇ ਭਾਈ ਇਹ ਪੈਲਟ ਧਰ ਦੇਣਗੇ ਉੱਪਰ ਤੇ ਜੈਕ ਮਾਰ ਕੇ ਅੱਗੇ ਕਰ ਦੇਣਗੇ। ਤੇ ਅੰਦਰ ਭਾਈ ਦੋ ਮੁੰਡੇ ਨੇ, ਉਹ ਭਾਈ ਜੈਕ ਆ ਗਿਆ ਅੱਗੇ। ਤੇ ਐਂ ਭਾਈ ਜੈਕ ਮਾਰ ਕੇ ਆਪਦਾ ਅੱਗੇ ਲੈ ਜਾਂਦੇ ਆ, ਦੋ ਬੰਦੇ ਹੁੰਦੇ ਨੇ ਤੇ ਧੁਰ ਛੱਡ ਆਉਣਗੇ ਭਾਈ ਸੁਭਾਅ ਤੇ ਏਡੀ ਲੋਰੀ 'ਚ, ਸੁਭਾਅ ਤੇ ਏਡੀ ਗੱਡੀ 'ਚ। ਤੇ ਐਂ ਭਾਈ ਘੁੱਗ ਜਾਂਦਾ। ਤੇ ਐਂ ਭਾਈ ਇੱਕ ਇੱਕ ਕਰਕੇ ਸਾਰੇ ਆਪਦੇ ਪੈਰ ਚੜਾ ਲੈਣਗੇ। ਤੇ ਆ ਮਿੱਤਰ ਭਾਈ ਆਉਂਦੇ, ਤੇ ਐਂ ਕਰਕੇ ਭਾਈ ਸਾਰੇ ਗਿਆਰਾਂ ਦੇ ਗਿਆਰਾਂ ਪੈਲਟ ਚੜ੍ਹ ਗਈ। ਤੇ ਹਜੇ ਹੋਰ ਵੀ ਜਗ੍ਹਾ ਪਈ ਸੀ, ਪਰ ਇਹਨਾਂ ਦੇ ਬੌਸ ਨੇ ਆਰਡਰ ਹੀ ਉਹਨਾਂ ਸਮਾਨ ਕੀਤਾ ਤੇ ਆਪਾਂ ਸਾਰਾ ਚਾੜਤਾ। ਤੇ ਲਾ ਕੇ ਭਾਈ ਡਾਲਾ ਇਹ ਵੀ ਚੱਲਿਆ ਘਰ ਨੂੰ, ਤੇ ਲਾ ਕੇ ਫੋਗਲੀ ਚੱਲੀਏ ਆਪਾਂ ਵੀ ਘਰ ਨੂੰ। ਤੇ ਸਾਰੇ ਮੁੰਡੇ ਚਲੇ ਗਏ, ਸਮਾਂ ਹੋ ਗਿਆ ਗਿਆਰਾਂ ਵਜੇ ਦਾ ਤੇ ਕੰਮ ਸਾਰਾ ਨਿਬੜ ਗਿਆ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ, ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਲਾਜ਼ਮੀ ਸਬਸਕ੍ਰਾਈਬ ਕਰਨਾ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਧੰਨਵਾਦ।